ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਸੀਂ ਥੰਬਨੇਲ ਦੇਖ ਰਹੇ ਹੋ, "All government jobs under one roof", ਮਤਲਬ ਸਾਰੀਆਂ ਗਵਰਨਮੈਂਟ ਜੌਬਸ ਰਿਲੇਟਡ ਇਨਫੋਰਮੇਸ਼ਨ ਇੱਕ ਵੈਬਸਾਈਟ ਤੋਂ ਕਿਵੇਂ ਆਪਾਂ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਗੂਗਲ ਤੇ ਜਾ ਕੇ ਅਹ, ਆਪਣੇ ਫੋਨ ਦੇ ਵਿੱਚ, ਆਪਣੇ ਲੈਪਟਾਪ ਦੇ ਵਿੱਚ ਫ੍ਰੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਫ੍ਰੀ ਜੋਬ ਅਲਰਟ ਸਰਚ ਕਰਨਾ ਤੁਸੀਂ। ਇਦਾਂ ਦੀ ਵੈਬਸਾਈਟ ਓਪਨ ਹੋਏਗੀ ਤੇ ਫਸਟ ਲਿੰਕ ਤੇ ਕਲਿੱਕ ਕਰਨਾ ਹੈ। ਇਹ ਵਿੰਡੋ ਓਪਨ ਹੋ ਜਾਏਗੀ। ਇੱਥੇ ਤੁਸੀਂ ਸਾਰੀਆਂ all India government jobs, state government, bank jobs, teaching jobs, engineering jobs, railway related jobs, police and defence ਤੇ ਕਹਿਣ ਦੀ ਮੋਬਾਈਲ ਐਪ ਉਹ ਵੀ ਡਾਊਨਲੋਡ ਕਰ ਸਕਦੇ ਹੋ। ਤੇ ਸਟੇਟ ਵਾਈਜ਼ ਨੇ, ਤੁਸੀਂ ਸਟੇਟ ਵਾਈਜ਼ ਵੀ ਆਪਣੀ ਜੋ ਜੋਬ ਉਹ ਦੇਖ ਸਕਦੇ ਹੋ। ਤੇ ਨੀਚੇ ਜੌਬਸ ਜਿਹੜੀਆਂ ਦੀ ਵੈਕੈਂਸੀਆਂ ਆਊਟ ਹੋਈਆਂ ਹੋਈਆਂ ਨੇ, ਉਹ ਤੁਸੀਂ ਇਹ ਵੈਕੈਂਸੀਜ਼ ਦੇਖ ਸਕਦੇ ਹੋ, ਜਿਵੇਂ I B security assistant exam, ਇਹ ਜਿਵੇਂ ਮੰਨ ਲਓ U P S C ਦਾ ਹੋ ਗਿਆ, S S C ਵਗੈਰਾ ਦੇ ਜਿਹੜੇ ਐਗਜ਼ਾਮ ਹੁੰਦੇ ਨੇ। ਜਿਵੇਂ ਆ ਦੇਖੋ, S S C ਦਾ ਜਿਹੜੀ ਕਾਂਸਟੇਬਲ ਦਾ ਐਗਜ਼ਾਮ ਹੈ, ਵੈਕੈਂਸੀ ਆਊਟ ਹੋਈ ਹੋਈ ਹੈ। ਇਹ ਪਲੱਸ ਟੂ ਕੁਆਲੀਫਿਕੇਸ਼ਨ ਇਹਦੀ ਪਲੱਸ ਟੂ ਹੈ। ਤੇ ਬਾਕੀ ਜਿਵੇਂ railway ਦੀ ਐਨ ਟੀ ਪੀ ਸੀ ਵਾਲੀ ਹੋ ਗਈਆਂ, ਇੰਡੀਅਨ ਆਰਮੀ ਦੀਆਂ ਹੋ ਗਈਆਂ, ਆਈ ਬੀ ਪੀ ਐਸ ਡਾਕ ਸੇਵਕ ਦੇ ਵਿੱਚ ਹੋ ਗਈਆਂ। ਇਹ ਆਰਮੀ ਵਾਲੀਆਂ ਵੈਕੈਂਸੀਆਂ, ਟੈਰੀਟੋਰੀਅਲ ਆਰਮੀ ਹੋ ਗਿਆ। ਇਹ ਤੁਸੀਂ ਜਿਵੇਂ ਐਡਮਿਟ ਕਾਰਡ ਹੋ ਗਿਆ, ਕਿਸੇ ਵੀ ਮਤਲਬ ਜੋਬ ਰਿਲੇਟਡ ਐਡਮਿਟ ਕਾਰਡ ਹੈ, ਜਿਵੇਂ S B I ਦੇ ਹੋ ਗਏ ਐਡਮਿਟ ਕਾਰਡ, R B I ਦੇ ਐਡਮਿਟ ਕਾਰਡ ਹੋ ਗਏ, I B P S ਦੇ ਹੋ ਗਏ, ਇਹ ਬੈਂਕ ਰਿਲੇਟਡ ਐਡਮਿਟ ਕਾਰਡ ਨੇ। ਬਾਕੀ ਇਹ ਅਦਰ ਗਵਰਨਮੈਂਟ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੋ ਗਏ, ਜਿਵੇਂ ਨਬਾਰਡ ਹੋ ਗਿਆ। ਇਹ S S C ਦੇ ਐਡਮਿਟ ਕਾਰਡ, ਇਹ ਜਿਵੇਂ U P S C ਦੇ, N D A, C D S, all India government exams, ਸਾਰੇ ਤਰ੍ਹਾਂ ਦੇ ਮਤਲਬ ਕਿ ਐਡਮਿਟ ਕਾਰਡ ਉਰੇ ਅਵੇਲੇਬਲ ਹੁੰਦੇ ਨੇ। ਇਹ ਡਿਫੈਂਸ ਰਿਲੇਟਡ ਐਡਮਿਟ ਕਾਰਡ ਹੋ ਗਿਆ। ਇਹ ਸਟੇਟ ਵਾਈਜ਼ ਵੀ ਐਡਮਿਟ ਕਾਰਡ ਦੀ ਇਹਨਾਂ ਨੇ ਲਿਸਟ ਜਿਹੜੀ ਆ ਉਹ ਅਵੇਲੇਬਲ ਕਰ ਦਿੰਦੇ ਨੇ। ਜਿਵੇਂ ਮੰਨ ਲਓ ਇਹ ਚੰਡੀਗੜ੍ਹ ਸਟੇਟ ਦੇ ਵਿੱਚ ਯੂਟੀ, ਸੌਰੀ, ਚੰਡੀਗੜ੍ਹ ਯੂਟੀ ਦੇ ਵਿੱਚ ਆ ਜਾਂਦੇ, ਜਿਵੇਂ ਪੰਜਾਬ ਪੁਲਿਸ ਹੋ ਗਿਆ ਤੇ ਪੰਜਾਬ and Haryana high court peon the vacancy out ਹੋਈ ਸੀ ਪਿੱਛੇ ਜਿਹੇ ਨੂੰ।
ਇਹ ਸਾਰੀਆਂ ਸਟੇਟ ਵਾਈਜ਼ ਵੈਕੈਂਸੀਜ਼ ਜਾਂ ਐਡਮਿਟ ਕਾਰਡ ਤੁਸੀਂ ਆਰਾਮ ਨਾਲ ਇਸ ਵੈਬਸਾਈਟ ਤੇ ਦੇਖ ਸਕਦੇ ਹੋ। ਮੰਨ ਲਓ ਹੁਣ ਤੁਹਾਨੂੰ railway ਦੇ ਚਾਹੀਦੀ ਇਨਫੋਰਮੇਸ਼ਨ, ਤੁਸੀਂ railway ਵਾਲੇ ਤੇ ਕਲਿੱਕ ਕਰਕੇ ਆਪਣਾ railway ਦੀ ਇਨਫੋਰਮੇਸ਼ਨ ਦੇਖ ਸਕਦੇ ਹੋ। ਇਹ ਸਟੇਟ ਵਾਈਜ਼ ਨੇ। ਫੋਰ ਐਗਜ਼ਾਮਪਲ, ਤੁਹਾਨੂੰ ਪੰਜਾਬ ਦੀ ਚਾਹੀਦੀ, ਸਿਰਫ ਪੰਜਾਬ ਦੀ ਵੈਕੈਂਸੀ ਦੇਖਣੀ ਹੈ, ਤੁਸੀਂ ਇਹ ਐਡ ਕੱਟ ਦੇ ਕਰੋ ਜੇ ਆ ਜਾਂਦੀ ਤੁਹਾਡੇ ਕੋਲ ਵੀ। ਜਿਵੇਂ ਹੁਣ ਪੰਜਾਬ ਦੀਆਂ ਵੈਕੈਂਸੀਆਂ ਦੇਖੋ, ਇਹ ਡਿਸਟ੍ਰਿਕਟ ਵਾਈਜ਼ ਨੇ: ਅੰਮ੍ਰਿਤਸਰ, ਬਠਿੰਡਾ, ਫਾਜ਼ਿਲਕਾ, ਫਤਿਹਗੜ੍ਹ ਸਾਹਿਬ, ਮੁਕਤਸਰ, ਪਟਿਆਲਾ, ਰੂਪਨਗਰ, ਤਰਨਤਾਰਨ। ਇਹ ਦੇਖੋ ਪੰਜਾਬ ਦੇ ਵਿੱਚ ਵੈਕੈਂਸੀ, ਜਿਵੇਂ ਯੂਕੋ ਬੈਂਕ ਦੇ ਵਿੱਚ ਅਪ੍ਰੈਂਟਿਸਸ਼ਿਪ ਤੇ ਆਰ ਆਰ ਬੀ, ਐਨ ਟੀ ਪੀ ਸੀ। ਬਾਕੀ ਸਾਰੀ ਤੁਹਾਡੀ ਕੁਆਲੀਫਿਕੇਸ਼ਨ ਦੇ ਅਕੋਰਡਿੰਗਲੀ ਤੁਹਾਨੂੰ ਇਹ ਜਿਹੜੀ ਲਿਸਟ ਹੈ, ਇਹ ਪ੍ਰੋਵਾਈਡ ਕਰ ਦੇਣਗੇ। ਤੁਸੀਂ ਇੱਥੇ ਗੈਟ ਡਿਟੇਲ ਦੇ ਵਿੱਚ ਜਾ ਕੇ ਸਾਰੀ ਇਨਫੋਰਮੇਸ਼ਨ ਦੇਖ ਸਕਦੇ ਹੋ, ਕੀ ਕੁਆਲੀਫਿਕੇਸ਼ਨ ਹੈ, ਕੀ ਸਟਾਰਟਿੰਗ ਡੇਟ ਰਹਿਣ ਵਾਲੀ ਹੈ, ਕੀ ਲਾਸਟ ਡੇਟ ਰਹਿਣ ਵਾਲੀ ਹੈ, ਕੀ ਐਗਜ਼ਾਮ ਫੀਸ ਹੋਵੇਗੀ, ਕਿੱਦਾਂ ਇਹਦਾ ਸਿਲੈਕਸ਼ਨ ਪ੍ਰੋਸੈਸ ਹੈ। ਤੁਸੀਂ ਸਾਰੀ ਇਨਫੋਰਮੇਸ਼ਨ ਇਸ ਵੈਬਸਾਈਟ ਤੋਂ, ਸਾਰੀ ਗਵਰਨਮੈਂਟ ਜੋਬ ਦੀ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, thejobnetwork।